bhartikisanunion ਦੀ ਮੀਟਿੰਗ ਪਿੰਡ ਕਾਦੂਪੁਰ ਵਿੱਚ bhartikisanunion ਦੇ ਪ੍ਰਧਾਨ ਦਲਬੀਰ ਸਿੰਘ ਦੀ ਦੇਖ ਰੇਖ ਵਿੱਚ ਹੋਈ। ਮੀਟਿੰਗ ਵਿੱਚ ਸਭ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਉਸ ਤੋਂ ਬਾਅਦ ਕਪੂਰਥਲਾ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਵਿੱਚ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀ ਨਿੰਦਿਆ ਕੀਤੀ ਗਈ। ਮੰਗ ਪੱਤਰ ਵਿੱਚ ਲਿਖਿਆ ਸੀ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੇ ਜੋ ਕਾਲੇ ਤਿੰਨ ਕਾਨੂੰਨ ਰੱਦ ਕੀਤੇ ਸਨ, ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਆਪਸ ਵਿੱਚ ਚੋਰ ਮੋਰ ਕਰਕੇ ਉਹ ਤਿੰਨ ਕਾਨੂੰਨ ਫਿਰ ਲਾਗੂ ਕਰ ਰਹੀ ਹੈ, ਜਿਸ ਦੀ ਨਿੰਦਿਆ bhartikisanunion ਕਰਦੀ ਹੈ।
ਉਹ ਕਾਲੇ ਕਾਨੂੰਨਾਂ ਦੇ ਵਿੱਚ ਹੀ ਆ ਗਿਆ ਨਾ, ਜਿਹੜਾ ਪੰਜਾਬ ਸਰਕਾਰ ਨੂੰ ਹੁਕਮ ਕਰ ਰਹੇ ਆ, ਉਹਦਾ ਵਿਰੋਧ ਕਰ ਰਹੇ ਆ, ਉਹ ਨਹੀਂ ਹੋਣ ਦਿਆਂਗੇ। ਧਰਨੇ ਮੁਜ਼ਾਹਰੇ ਲਾਈਏ ਭਾਵੇਂ ਜਿੰਨਾ ਚਿਰ ਜੱਦੋ-ਜਹਿਦ ਹੋਵੇ, ਕਦੀ ਵੀ ਪ੍ਰਾਈਵੇਟ ਮੰਡੀਆਂ ਨਹੀਂ ਹੋਣ ਦਿਆਂਗੇ।
ਤੇ ਮੈਨੂੰ ਆਹ ਦੱਸੋ, ਜੇ ਮੰਨ ਲਓ ਪ੍ਰਾਈਵੇਟ ਮੰਡੀ ਹੁੰਦੀ ਆ, ਇਹਦਾ ਆਪਾਂ ਨੂੰ ਕੀ ਕੀ ਨੁਕਸਾਨ ਆ?
ਨਹੀਂ, ਆਪਾਂ ਪ੍ਰਾਈਵੇਟ ਮੰਡੀਆਂ ਹੋਣ ਹੀ ਨਹੀਂ ਦੇਣੀਆਂ, ਆਪਾਂ ਨੁਕਸਾਨ ਵਾਲੇ ਪਾਸੇ ਜਾਣਾ ਹੀ ਨਹੀਂ। ਆਪਾਂ ਪ੍ਰਾਈਵੇਟ ਮੰਡੀਆਂ ਹੁਣ ਅਸੀਂ ਉਹ ਜਿਹੜਾ ਕਾਨੂੰਨੀ ਗਰੰਟੀ ਜਿਹੜਾ ਮੰਗ ਰਹੇ ਆ, ਜਿੱਦਾਂ 2320 ਰੁਪਏ ਤੇ ਹੁਣ ਝੋਨਾ ਵਿਕਿਆ ਆ, ਉਹਦਾ ਜਿਹੜਾ ਇਹ ਵੀ ਜਿੰਨੀ ਫਸਲ ਦਾ ਜਿਹੜਾ ਪੂਰਾ ਰੇਟ ਮਿਲੇ, ਉਹਦੀ ਕਾਨੂੰਨੀ ਗਰੰਟੀ ਜਿਹੜਾ ਹੋਵੇ। ਜੇ ਕੋਈ ਆੜ੍ਹਤੀ ਜਾਂ ਸ਼ੈਲਰ ਵਾਲਾ ਜਾਂ ਕੋਈ ਵੀ ਉਹਦੇ ਵਿੱਚ ਜਿਹੜਾ ਧੱਕੇਸ਼ਾਹੀ ਕਰਦਾ ਤੇ ਉਹਨੂੰ ਕਾਨੂੰਨ ਦੇ ਘੇਰੇ 'ਚ ਲੈ ਕੇ, ਕੋਰਟ 'ਚ ਲੈ ਕੇ ਜਾਵਾਂਗੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, bhartikisanunion ਕਾਦੀਆਂ। ਜਿਹੜਾ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਧਰਨਾ ਜੋ ਵੀ ਹੈਗਾ ਵਾ, ਇਹ ਮਤਲਬ ਕਿ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੇ ਦੋਨਾਂ ਦੇ ਵਿਰੋਧ 'ਚ ਹੈਗਾ ਵਾ। ਇਹ ਜਿਹੜੀਆਂ ਸਰਕਾਰਾਂ ਆਪਸੀ ਮਿਲੀ ਭੁਗਤ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਹਨਾਂ ਨੂੰ ਇਹ ਆਪਸ ਵਿੱਚ ਮਿਲ ਕੇ ਚੋਰ ਮੋਰੀਆਂ ਰਾਹੀਂ ਲਾਗੂ ਕਰਨਾ ਚਾਹੁੰਦੇ ਹੈਗੇ ਆ। ਉਹ ਅਸੀਂ ਕਿਸੇ ਤਰ੍ਹਾਂ ਵੀ ਇਹ ਲਾਗੂ ਨਹੀਂ ਹੋਣ ਦੇਵਾਂਗੇ। ਜਿਸ ਤਰ੍ਹਾਂ ਵੀ ਸਾਨੂੰ ਸਾਡੀ bhartikisanunion ਕਾਦੀਆਂ ਦਾ ਪੰਜਾਬ ਤੋਂ ਜੋ ਸੰਦੇਸ਼ ਆਵੇਗਾ, ਉਹ 'ਤੇ ਅਸੀਂ ਇਨ ਬਿਨ ਸਾਰੇ ਕਿਸਾਨ ਰਲ ਕੇ ਉਹਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।